ਤੂੰ ਗਿਫਟ ਨਹੀਂ ਦਿੱਤਾ ਉਹਨੂੰ ਕੋਈ?
ਨਹੀਂ।
ਕਿਉਂ?
ਜਦੋਂ ਉਹਦਾ ਵਿਆਹ ਹੋ ਗਿਆ ਉਹ ਦਊਂਗਾ।
ਬਾਹ ਕਰਦੀ ਹੈ ਤੇਰਾ ਉਹਦੇ ਨਾਲ ਵੱਡਾ ਹੋ ਕੇ ਹੈ ਓਏ?
ਫੇਰ ਦੱਸਦਾ ਮਗਰੋਂ। ਲੈ।
ਨਾਟਕ ਨਾ ਗਿਣਾ ਤੇਰਾ।
ਮੈਂ ਤਾਂ ਲੰਘ ਜਾਣਾ, ਫੜਾ ਦੇ ਮੈਨੂੰ।
ਉਹ ਚੱਕ ਭੈਣ ਦੇ। ਅੱਛਾ।
ਮੂੰਗਫਲੀ ਚੱਬੀ ਜਾਊ ਤੇਥੋਂ, ਦੰਦ ਲਿਆਂਦੇ ਲਾ ਕੇ ਹੈਂ।
ਹਾਂ ਹਾਂ।
ਬਾਲੀ ਬਣਾ ਖਾਈ ਮੂੰਗਫਲੀ, ਬਾਅਦ ਚੋਂ ਹੋਰ ਖੁੜ ਖੁੜ ਹੋਊਗੀ।
ਅੱਜ ਕੱਲ੍ਹ ਤਾਂ ਬਦਾਮਾਂ ਵਰਗੀ ਆ।
ਹੂੰ
ਬਦਾਮਾਂ ਬਦੂਮਾਂ ਕੀ ਨਹੀਂ, ਫਿਰ ਰਾਤ ਨੂੰ ਚੱਕਰ ਆਉਂਦੇ ਦਾ ਵੀ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਆ ਗਿਆ। ਉਹਨੇ ਦੇਖੀ ਅੱਜ ਕਹਿਣਾ, ਮਾਮਾ ਤੂੰ ਮੈਨੂੰ ਲੈ ਕੇ ਨਹੀਂ ਗਿਆ ਉਦਣ।
ਹੂੰ
ਹੂੰ।
ਤਾਰੇ ਨੇ ਬਹਾਨਾ ਲਾ ਕੇ ਛੱਡ ਕੇ ਜਾਂਦਾ ਉਦਣ,
ਹੂੰ
ਹੋਰ
ਤੂੰ ਮਾਮਾ ਮੈਨੂੰ ਲੈ ਕੇ ਵੀ ਨਹੀਂ ਗਿਆ।
ਮੈਂ ਲੀੜੇ ਵੀ ਪਾ ਲਏ ਸੀ।
ਹਾਂ, ਮੈਂ ਨੀਕਰਾਂ ਵੀ ਚੱਕ ਲਈਆਂ ਸੀ।
ਹਾਂ
ਹੁਣ ਵਸਾਹ ਨਹੀਂ ਕਰਦਾ ਮਿੰਟ ਵੀ।
ਹੂੰ
ਹਾਂ।
ਉਹਦੀ ਭੱਜ ਕੇ ਕਿ ਬਾਹਰ ਨੂੰ ਚੁਰ ਚੁੰਬੜ ਜਾਂਦਾ ਵੀ ਜਾਊ। ਦਸ ਮਿੰਟ ਤਾਂ ਨਿਕਲਣ ਨਹੀਂ ਦਿੱਤਾ ਉਹਨੇ ਮੈਨੂੰ, ਬਹੁਤ ਔਖਾ ਨਿਕਲ ਗਿਆ।
ਅੱਗੇ ਨਹੀਂ ਕਰਦਾ, ਪਰ ਹੁਣ ਤਾਂ ਮੇਰਾ ਹੀ ਬਹੁਤ ਕਰਦਾ।
ਹਾਂ ਹਾਂ,
ਮੈਂ ਆਖਿਆ ਜੇ ਲੈ ਵੀ ਜਾਂਦੇ, ਮੈਂ ਕਿਹਾ ਮਗਰੋਂ ਰਹਿ ਤਾਂ ਪੈਂਦਾ, ਇਹੋ ਜਿਹੀ ਗੱਲ ਤਾਂ ਹੈ ਨਹੀਂ, ਰਹਿ ਤਾਂ ਪੈਂਦਾ।
ਇਹਨੇ ਰਹਿਣਾ ਨਹੀਂ ਸੀਗਾ। ਲੈ ਓਕੇ ਹੈਂ, ਫੇਰਾਂ ਕਹਿੰਦਾ ਹੀ ਹੁੰਦਾ, ਬਾਅਦ ਚੋਂ ਇਹ ਕਰਦਾ ਵਾ।
ਨਹੀਂ ਰਹਿ ਪੈਣਾ ਸੀ, ਰਾਤ ਨੂੰ ਨਹੀਂ ਕਰਨਾ ਸੀ। ਜਦੋਂ ਇੱਕ ਵਾਰੀ ਸੌਂ ਗਿਆ ਬਸ ਸਰ ਗਿਆ।
ਆ ਖੜਿਆ ਮੌਤ ਦਾ ਸਮਾਨ ਰਾਹ 'ਚ ਹੀ, ਰਾਹ 'ਚ ਖੜੇ ਆ, ਦੇਖ ਲੈ।
ਹੂੰ ਕੀ?
ਗਊ ਟੈਕਸ, ਕਿੰਨੇ ਟੈਕਸ ਦਿੰਨੇ ਆ ਆਪਾਂ ਹੈਂ?
ਹੂੰ ਹੂੰ
ਫੇ ਫੇਰ ਆ ਉਹ ਦੇਖ ਕਿੰਨੇ ਖੜੇ,
ਹਾਂ।
ਤੁਰਦੀ ਫਿਰਦੀ ਮੌਤ ਖੜੀ ਆ ਦੇ।
ਜਿਹੜੇ
ਕਿੰਨੇ ਟੈਕਸ ਦਿੰਦੇ ਆ, ਸਾਰਾ ਕੁਝ ਦਿੰਦੇ ਆ, ਫੇਰ ਵੀ ਇਹਨਾਂ ਦਾ ਹੱਲ ਹੀ ਨਹੀਂ, ਪਤਾ ਨਹੀਂ ਕਿੱਥੇ ਜਾ।
ਇਹਨਾਂ ਵਿਚਾਰਿਆਂ ਨੂੰ ਕੋਈ ਬਗਲ ਬਗਲ ਮਾਰ ਕੇ ਛੱਡੇ ਹੋਣ।
ਉਹੀ ਤਾਂ ਗੱਲ ਆ।
ਜਿਹੜੀਆਂ ਗਾਈਆਂ ਦੁੱਧ ਦਿੰਦੀਆਂ ਨੇ, ਉਹਨਾਂ ਨੂੰ ਰੱਖ ਲੈਂਦਾ ਗਊਸ਼ਾਲਾ 'ਚ।
ਹੂੰ,
ਹਾਂ,
ਬਾਕੀ ਬਸ ਹੋਰ।
ਬਾਕੀਆਂ ਨੂੰ ਛੱਡ ਦਿੰਦੇ ਆ, ਸਹੀ ਗੱਲ ਆ।
ਦੁੱਧੀਆਂ ਛੱਡ ਦਿੰਦੇ ਆ।
ਹੂੰ।
ਇਹ ਇੰਨੇ ਸ਼ੈਂਪੂ ਲਾਉਂਦੇ, ਵਾਲ ਤੇਰੇ ਫੇਰ ਵੀ ਇੰਨੇ ਇੰਨੇ ਝੜਦੇ ਆ।
ਕਲਰ ਨਾਲ ਝੜ ਗਏ।
ਕੀ ਗਈ ਕਰਾਉਣੀ? ਲੈ ਲੈ,
ਨਹੀਂ, ਆਏ ਤਾਂ ਪਏ ਆ ਵਧੀਆ।
ਉਹ ਕਿਹਨੂੰ ਵਧਾਈ ਜਾਂਦੀ ਹੈ ਮੰਮੀ ਉਧਰ?
ਹੈਂ?
ਮੰਮੀ ਕਿਹਨੂੰ ਵਧਾਈ ਜਾਂਦੀ ਹੈ ਉਧਰ ਬਦਲੇ ਪਿਆ ਕੇ? ਮੇਰੇ ਨਾਲ ਨਹੀਂ ਗਿਆ ਤੂੰ ਯਾਰ। ਹਾਂ ਮੋਟੂ, ਤੂੰ ਮੇਰੇ ਨਾਲ ਨਹੀਂ ਗਿਆ ਉਦਣ? ਹਾਂ ਓਏ, ਉਹ ਕਹਿੰਦਾ ਮੈਨੂੰ ਲੈ ਕੇ ਵੀ ਨਹੀਂ ਗਏ ਯਾਰ ਤੁਸੀਂ ਉਦਣ।
ਝੱਗਾ ਭੁੱਲ ਗਏ, ਝੱਗਾ ਭੁੱਲ ਗਏ, ਝੱਗਾ।
ਹੈਂ ਮੋਟੂ, ਬੇ ਮੋਟੂਆ, ਮੋਟੂ ਜੀ, ਤੁਸੀਂ ਮੇਰੇ ਨਾਲ ਨਹੀਂ ਗਏ।
ਹਾਂਜੀ। ਹਾਂਜੀ, ਗੇਰੀ।
ਅੱਜ ਫਿਰ ਆਪਾਂ ਚੱਲੀਏ ਹੁਣ। ਹੈਂ, ਉਹਨੂੰ ਛੱਡ ਦਿਆ ਕਰ ਯਾਰ ਐਵੇਂ ਬਸ।
ਹੁਣ ਤੂੰ ਕੱਲ ਮਿਲ ਲਈ ਉਹਨੂੰ, ਤੂੰ ਮਿਲ ਲਈ ਕੱਲ ਉਹਨੂੰ, ਕੁੜੀ ਨੂੰ ਉਹਨੂੰ ਜਿਹੜੀ ਪਾਰਕ ਵਾਲੀ ਆ।
ਹਾਂ। ਕਿਹਨੂੰ? ਹੋਰ ਕਰਨਾ?
ਹੈਂ?
ਉਹ ਕਿਹੜੀ ਕੁੜੀ ਨੂੰ ਦੇਖਦਾ ਹੁੰਦਾ ਉਹ ਪਾਰਕ 'ਚ? ਮੈਂ ਕੀ ਕਹਿਣਾ, ਮੈਨੂੰ ਦੱਸ ਪਹਿਲਾਂ
ਦੱਸ ਪਹਿਲਾਂ, ਦੱਸ ਪਹਿਲਾਂ, ਪਹਿਲਾਂ ਦੱਸ, ਪਹਿਲਾਂ ਦੱਸ।
ਹਾਂ।
ਕਿਹੜੀ ਕੁੜੀ ਨੂੰ ਦੇਖਦਾ ਹੁੰਦਾ?
ਮਾਮਾ।
ਹੈ ਉਹ
ਦੂਜੀ ਕੁੜੀ ਨੂੰ।
ਨਾ ਕੀ ਉਹਦਾ?
ਹਾਂ, ਏਡੀ।
ਰਿੱਧੀ ਬਾਈ ਕਰਕੇ ਇਹਨੂੰ।
ਉਹ ਤੈਨੂੰ ਸੋਹਣੀ ਲੱਗਦੀ ਆ ਉਹ?
ਹਾਂ ਹਾਂ।
ਹੈ ਲੈ ਬਾਹ ਕਰਦੀ ਆ ਤੇਰਾ ਉਹਦੇ ਨਾਲ ਵੱਡਾ ਹੋ ਕੇ। ਹੈ ਓਏ ਐ, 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 ਐ। ਮੈਨੂੰ ਕੱਲ ਨੂੰ ਦਿਖਾ ਨਹੀਂ ਫਿਰ, ਠੀਕ ਆ?
ਬਾਈ ਕਿਵੇਂ ਕਰਨਾ ਮੈਂ ਤਾਂ ਦੱਸ ਦੇ ਮਾਮੇ ਨੂੰ।
ਆਏ
ਕਿਵੇਂ ਉਹ ਪਾਰ ਕਰਦੀ ਹੁੰਦੀ ਆ ਤੈਨੂੰ? ਕਿਵੇਂ ਦੱਸ ਮੈਨੂੰ।
ਨਹੀਂ ਚੱਲ
ਉਹ ਯਾਰ ਫਿਰ ਆ- ਆਪਾਂ ਨਹੀਂ ਲੈ ਕੇ ਜਾਣਾ ਯਾਰ ਫਿਰ ਉਹਨੂੰ।
ਇਹਨੂੰ ਤਾਰੋ ਇੱਥੇ ਫਿਰ।
ਮੈਂ ਆਈ ਗੋ।
ਹਾਏ, ਜਦੋਂ ਤੂੰ ਵੱਡਾ ਹੋ ਗਿਆ ਉਦੋਂ ਤੇਰਾ ਬਾਹ ਕਰ ਦਾਂਗੇ ਫਿਰ ਉਹਦੇ ਨਾਲ, ਠੀਕ ਆ? ਤੇ ਫਰੈਂਡ ਬਣਾ ਲਈ ਉਹ? ਫਰੈਂਡ ਫਰੈਂਡ ਬਣਾ ਲਈ ਉਹ?
ਹਾਂ ਹਾਂ ਹਾਂ,
ਪੱਕੀ ਬਣ ਗਈ ਫਰੈਂਡ ਹੁਣ? ਉਹ ਉਹ ਤਾਂ ਫਿਰ ਤੈਨੂੰ ਮਿਸ ਕਰਿਆ ਕਰੂ ਯਾਰ।
ਠੀਕ ਆ।
ਤੇ ਫਿਰ ਤੂੰ ਵੀ ਮਿਸ ਕਰੇਂਗਾ ਉਹਨੂੰ।
ਹਾਂ।
ਕਿੰਨਾ ਕੁ ਕਿੰਨਾ ਕੁ?
ਦੋ ਦੋ।
ਕੱਲ ਮੈਨੂੰ ਖਾ ਦੀ ਫਿਰ ਇੱਥੇ ਪਾਰਕ 'ਚ ਜਦੋਂ ਆਈ ਉਹ, ਠੀਕ ਆ?
ਕਿੱਥੇ? ਕੱਲ੍ਹ ਨੂੰ।
ਹਾਂ।
ਚੱਲੀਏ ਬਾਈ ਕਰਨ ਨੂੰ।
ਹਾਂ,
ਹੈ
ਹੈ ਮਿਲ ਕੇ ਆਈ ਉਹਨੂੰ?
ਚੱਲੀਏ। ਹਾਂ, ਲਾਸਟ।
ਹੈ ਹੈ ਚੱਲ ਗਏ।
ਲਾਸਟ।
ਚੱਲੋ।
ਤੂੰ ਮਿਲ ਆਈ ਉਹਨੂੰ ਫਿਰ?
ਨਹੀਂ
ਕਿਉਂ?
ਮਿਲਣਾ ਨਹੀਂ ਉਹਨੂੰ ਹੁਣ?
ਨਹੀਂ
ਤੂੰ ਗਿਫਟ ਨਹੀਂ ਦਿੱਤਾ ਉਹਨੂੰ ਕੋਈ?
ਨਹੀਂ ਮੈਂ ਜਦੋਂ ਜਦੋਂ ਉਹਦਾ ਵਿਆਹ ਹੋ ਗਿਆ ਉਦੋਂ ਦਊਂਗਾ।
ਕਿਉਂ? ਲੋ ਜਾ ਯਾ। ਨਾਲੇ ਤਾਂ ਕਹਿੰਦਾ ਮੈਂ ਕਰਾਉਣਾ ਵਿਆਹ ਉਹਦੇ ਨਾਲ।
ਨਹੀਂ ਨਹੀਂ
ਹਾਂ, ਹੋਰ ਕਿਹਨੇ ਕਰਾਉਣਾ? ਵਿਆਹ ਨਹੀਂ ਕਰਾਉਣਾ ਹੁਣ ਉਹਦੇ ਨਾਲ?
ਕਰਨਾ ਆ।
ਫਿਰ ਨਾਲੇ ਕਹਿੰਦਾ ਜਦੋਂ ਵਿਆਹ ਹੋ ਗਿਆ ਉਦੋਂ ਗਿਫਟ ਦਊਂਗਾ। ਉਹ ਗਿਫਟ ਦੇਏਗਾ ਕੀ ਮੈਨੂੰ ਐਂ ਤਾਂ ਦੱਸ।
ਹਾਂ ਮੈਂ
ਹੈ ਕੀ ਗਿਫਟ ਦੇਏਗਾ ਓਏ?
ਬੋਲ।
ਮੈਂ ਉਹਨੂੰ ਦਊਂਗਾ ਗੱਡੀ।
ਹਾਂ, ਗੱਡੀ ਕਿਹੜੀ?
ਹਾਂ, ਮੋੜ ਵਾਲੀ।
ਮੋ- ਸਾਲਾ ਰਿਮੋਟ ਵਾਲੀ ਗੱਡੀ ਦੇਏਗਾ ਉਹਨੂੰ ਹੁਣ ਤੂੰ ਉਹਦੇ ਵਿਆਹ ਤੇ?
ਹਾਂ ਹਾਂ ਹਾਂ।
ਹੈ, ਉਹਨੇ ਨਹੀਂ ਲੈਣੀ ਰਿਮੋਟ ਵਾਲੀ ਗੱਡੀ, ਉਹ ਤਾਂ- ਉਹ ਤਾਂ ਸੱਚੀ ਵਾਲੀ ਗੱਡੀ ਲਊ ਫਿਰ ਉਦੋਂ।
ਕਿਉਂ? ਕੀ?
ਉਹ ਤਾਂ ਸੱਚੀ ਵਾਲੀ ਗੱਡੀ ਲਊ।
ਉਹਦਾ ਫੋਰਚੂਨਰ ਲਊਗੀ।
ਫੋਰਚੂਨਰ?
ਹਾਂ
ਹਾਂ, ਦੇ ਦੇਗਾ ਫਿਰ ਉਹ
ਉਹ ਉਹ
ਜੇ?
ਆਪਣਾ।
ਜਿਹੜੀ ਉਹ ਖੜੇ ਆ।
ਹਾਂ,
ਹਾਂ, ਜੇ ਉਹਨੇ ਕਿਹਾ ਫੋਰਚੂਨਰ ਲੈਣੀ ਹੈ ਜਾਂ ਨੋਵਾ ਲੈਣੀ ਹੈ, ਫਿਰ ਕਿਹੜੀ ਦੇਏਗਾ?
ਨੋਵਾ।
ਨੋਵਾ? ਫੋਰਚੂਨਰ ਨਹੀਂ ਦੇਣੀ?
ਨਹੀਂ ਮਿਲਣਾ।
ਹਾਂ,
ਫੋਰਚੂਨਰ ਦੇ ਦੋ, ਆਪਾਂ ਆਪਣੇ ਕੋਲੇ ਨੋਵਾ।
ਬਸ ਠੀਕ ਆ।
ਹਾਂ
ਜਨ ਤੂੰ ਲਾਈਕ ਕਰਦਾ ਕਿੰਨਾ ਕੁ?
ਹਾਂ। ਮਾਮਾ, ਆਪਾਂ ਕਿੱਥੇ ਚੱਲੇ?
ਆਪਾਂ ਹੁਣ ਗਜਰੇਲਾ ਲੈਣ ਚੱਲੇ ਆ।
ਉਹਨੂੰ ਮਿਲਣ ਚੱਲੇ ਆ।
ਉਹਨੂੰ ਮਿਲ- ਮਿਲਾ ਕੇ ਲਿਆਵਾਂ ਤੈਨੂੰ ਉਹਨੂੰ?
ਹਾਂ ਹਾਂ
ਹੈ ਤੇਰਾ ਜੀ ਤੇਰਾ ਜੀ ਕਰਦਾ ਮਿਲਣ ਨੂੰ?
ਉਹਦਾ ਘਰ ਇੱਧਰ ਆ।
ਹਾਂ।
ਕਿੰਨਾ ਕੁ?
ਦੋ।
ਦੋ ਕਾਹਦਾ ਨਾਮ ਤਾਂ ਅੰਦਰ ਆ, ਦੋ ਦੋ ਪਤਾ ਨਹੀਂ ਕੀ ਦੋ। ਉਹਦਾ ਘਰ ਕਿੱਥੇ ਆ? ਮੈਨੂੰ ਘਰ ਤਾਂ ਦਿਖਾ।
ਉੱਧਰ ਸੀਗਾ, ਉੱਧਰ।
ਕਿ- ਕਿੱਧਰ ਆ ਘਰ ਉਹਦਾ?
ਉਧਰ। ਉਹਦਾ ਹੈਗਾ ਆ।
ਉਹਦਾ ਨਾਮ ਮਾਰ ਉਹਨੂੰ, ਬਾਜ ਤੋਂ ਕਿ ਬਾਹਰ ਨਿਕਲ।
ਹਾਂ,
ਮਾਰ ਤਾਂ ਸਹੀ ਹਾਕ, ਉਹਦੇ ਘਰਾਂ ਕੋਲੇ ਆ ਗਏ ਆਪਾਂ।
ਇਹ ਹਾਕ ਮਾਰੂ ਤੂੰ ਕਰੀ ਮੈਂ ਬਾਹਰ ਖੜਾ, ਆ ਜਾ।
ਉਹ ਹੁਣ ਹਾਕ ਮਾਰ ਉਹਨੂੰ, ਮਾਰੋ।
ਫਿਰ ਜਾਣਾ ਨਹੀਂ, ਲੈ ਕੇ ਨਹੀਂ ਜਾਣਾ।
ਓਏ ਇੱਕ ਮਾਰ ਦੇ ਯਾਰ, ਇੱਕ ਬਾਜ ਮਾਰ ਉੱਚੀ ਦੇਣੇ ਚੁੱਕੇ।
ਚਾਕਲੇਟ ਖਾਣੀ ਹੈ? ਫਿਰ ਮਾਰ ਮਾਰੂ ਮਾਰ
ਮਾਰ ਬਾਜ ਮਾਰ।
ਮਾਰ ਮਾਰ, ਚੱਲ
ਕਰੇ
ਤੂੰ ਦੀਦੀ ਦੀਦੀ
ਹੈਲੋ
ਨਹੀਂ ਨਾ ਲੈ ਕੇ ਆ, ਤੂੰ ਕਹ ਮੈਂ ਬਾਹਰ ਖੜਾ।
ਜੀ।
ਕਰੇ ਤੂੰ ਕਹ ਮੈਂ ਬਾਹਰ ਖੜਾ ਯਾਰ।
ਦੀਦੀ
ਓ ਯਾਰ ਕਰੇ ਫਿਰ ਐਵੇਂ ਡਰੀ ਜਾਂਦਾ। ਹੁਣ ਹੁਣ ਸ਼ੀਸ਼ਾ ਬੰਦ ਕਰਤਾ, ਹੁਣ ਕਹਿ ਦੇ ਤੂੰ ਕਹ ਮੈਂ ਬਾਹਰ ਖੜਾ।
ਹੁਣ ਕਹਦੇ ਹੁਣ
ਕਰੇ ਆ ਜਾ।
ਮੈਂ ਬਾਹਰ ਖੜਾ, ਆ ਜਾ। ਗੱਡੀ ਤਾਂ ਤੁਸੀਂ ਮੋੜ ਤੇ।
ਉਹ ਗੱਡੀ ਫੇਰ ਮੋੜ ਲਿਆਉਨੇ ਆ।
ਨਹੀਂ ਹਾਂ
ਹਾਂ ਬਸ ਬਸ ਚੱਲੇ ਗਏ ਹੁਣ।
ਨਹੀਂ ਨਹੀਂ ਹਾਂ, ਨਹੀਂ
ਹਾਂ ਜਾ ਕੇ ਆਉਣਾ ਉਹਦੇ ਕੋਲੇ। ਹੈਂ ਹਾਂ ਦੋ ਚਿੱਤਾ ਜਾ ਹੋਈ ਜਾਣਾ, ਦੱਸ ਦੇ ਜਾਂ ਤਾਂ ਜਾਣਾ ਨਹੀਂ।
ਮੈਂ ਨਹੀਂ ਜਾਣਾ।
ਚੱਲ ਫਿਰ ਘਰੇ ਚੱਲਦੇ ਆ।
ਨਹੀਂ,
ਹਾਂ ਉਹਦੇ ਕੋਲੇ ਜਾਣਾ। ਹਾਂ
ਮੈਂ ਉਹਦੇ ਘਰ ਜਾਣਾ ਆ। ਹਾਂ ਹਾਂ ਨਹੀਂ।
ਕਿ ਹੋਰ ਕਿੱਥੇ ਜਾਣਾ? ਉਹਦੇ ਕੋਲੇ ਜਾਣਾ।
ਹਾਂ
ਚੱਲ ਲੈ ਕੇ ਚੱਲਦਾ ਫਿਰ, ਖੜ ਜਾ। ਚੰਗਾ ਚੱਲ ਇੱਧਰ ਤੇਰਾ ਊਂ ਗੇੜਾ ਦਵਾ ਲਿਆਉਣਾ ਇੱਕ ਪਹਿਲਾਂ।
ਹਾਂ ਠੀਕ ਹੈ।
ਹਾਂ ਇਹ ਬਾਹਲਾ ਮਿਸ ਕਰਦਾ ਯਾਰ ਉਹਨੂੰ ਹਨਾ ਤੂੰ। ਹੈਂ
ਇਹ ਕਿਹੜੇ ਖੋਲਦਾ?
ਉਹ ਭਾਈ ਨੇ ਖੋਲਤਾ। ਉਹ ਫਿਰ ਤੇਰਾ ਜੀ ਕਿਵੇਂ ਲੱਗੂਗਾ?
ਇਹਨੇ ਗੱਡੀ ਆਉਣ ਹੈਗੀ ਉਹਨੂੰ।
ਗੱਡੀਆਂ ਸੌਂ ਗਏ, ਗਿਆਰਾਂ ਦਾ ਵੱਜ ਗਏ ਲੋਕ।
ਮੈਨੂੰ ਹੁਣ ਗੱਡੀ ਲਾਣੀ ਆਈ।
ਤੂੰ ਦੱਸ ਮਾਮੀ ਨੂੰ ਆਉਂਦੀ ਆ ਗੱਡੀ ਚਲਾਉਣੀ?
ਹਾਂ, ਆਂਦੀ ਆ।
ਹੈਂ ਲੈ ਆਉਂਦੀ ਕਿੱਥੇ? ਉਦੋਂ ਤਾਂ ਛੱਡ ਦੇਣਾ ਸੀ ਆਪਾਂ ਨੂੰ ਉਹਨੇ।
ਹਾਂ,
ਕਿੱਥੇ ਮਾਰਨੀ ਸੀ ਗੱਡੀ ਉਹਨੇ ਵਿੱਚ ਉਦਣ?
ਕਿੱਥੇ ਤੇ?
ਮਿੱਟੀ ਦੇ ਤਾਂ ਚਾੜਤੀ ਸੀ।
ਹਾਂ
ਉਦੋਂ ਬਾਅਦ ਕਲੋਨੀ ਦੇ ਵਿੱਚ ਕਿੱਥੇ ਮਾਰਨੀ ਸੀ ਗੇਟ ਦੇ, ਹਨਾ?
ਹਾਂ, ਉਹਨਾਂ ਦੇ ਮਾਮੀ ਸੀਗੀ,
ਹਾਂ ਹਾਂ ਫਿਰ ਤੂੰ ਕਹਿੰਦਾ ਆਉਂਦੀ ਆ ਗੱਡੀ, ਕਿੱਥੇ ਆਉਂਦੀ ਆ ਉਹਨੂੰ?
ਉਹਨੇ ਮਾਮੀ ਸੀਗੀ ਆਪਣੇ ਘਰ ਤੇ।
ਹਾਂ ਉਹਨੇ ਘਰਾਂ ਕੋਲੇ ਮਾਰਨੀ ਸੀ ਨਾਲੇ।
ਹਾਂ, ਘਰੇ ਕੋਲੇ।
ਆਹੋ ਚੰਗਾ ਠੀਕ ਆ, ਕਹਦੇ ਲਵ ਜੀ ਸਾਰਿਆਂ ਨੂੰ।
ਲੈ ਵੀ ਆ ਸਾਰੇ, ਕੱਲ ਮਿਲੂੰਗੇ।
ਹਾਂ ਹੁਣ ਨਾਲੇ ਚਾਚੀ ਦੀ ਗੱਲ ਬੁਲਾ,
ਸੱਚੀ ਗੱਲ ਜੀ, ਕੱਲ ਮਿਲੂੰਗੇ।
ਕੱਲ ਨੂੰ ਮਿਲਾਂਗੇ। ਹਾਂ ਆਹ। ਹਾਂਜੀ, ਸੋ ਮਨਜੀਤ ਦੀ ਆਈਸਕ੍ਰੀਮ ਤੇ ਗਜਰੇਲਾ ਕਿਹਨੇ ਕਿਹਨੇ ਖਾਦਾ ਲੁਧਿਆਣੇ? ਜਰੂਰ ਇੱਕ ਵਾਰੀ ਕਮੈਂਟ ਕਰਿਓ, ਮਨਜੀਤ ਦੀ ਆਈਸਕ੍ਰੀਮ ਤੇ ਗਜਰੇਲਾ ਗਰਮ ਗਰਮ ਕਿਹਨੇ ਖਾਦਾ? ਆਪਾਂ ਵੀ ਆਏ ਆ ਗਜਰੇਲਾ ਲੈਣ। ਚਲੋ ਜੀ ਖੁੱਲਾ ਬਈ ਹਨੇ ਆ ਜਾ ਕਰਾਂ।
ਚੱਲ ਵੀ
ਗਜਰੇਲਾ ਗਰਮ ਗਰਮ ਨਾਲ ਆਈਸਕ੍ਰੀਮ ਠੰਡੀ ਠੰਡੀ।
ਘੈਂਟ ਹੁੰਦਾ ਨਾ ਗਜਰੇਲਾ।
ਕੰਮ ਕੰਮ ਜੀ ਕਰੇ ਜਾ ਕੰਮ ਕੰਮ ਲੱਗ
ਮਨਜੀਤ ਹੈ ਗਜਰੇਲਾ ਮਨਜੀਤ ਦਾ, ਆਈਸਕ੍ਰੀਮ ਨਾਲ ਮਨਜੀਤ ਦੀ।
ਐਸੀ ਮੁਝੇ ਲਾਏ ਦੋ।
ਹਾਂ ਚਲਾ ਦਈਏ। ਨੂੰ ਆਈਸਕ੍ਰੀਮ ਦੇਣੀ ਹੈ? ਦੇਣੀ ਨਹੀਂ? ਉਹ ਜੋ ਯਾ ਫਿਰ ਤੂੰ ਕੱਲ ਆਉਣ ਨੂੰ ਲੈ।
ਠੀਕ ਹੈ, ਮੈਂ ਦੂੰਗਾ।
ਹਾਂ ਚੱਲ ਗਏ ਫਿਰ, ਬਸ ਠੀਕ ਆ। ਉਹਨਾਂ ਦੇ ਘਰਾਂ ਕੋਲ ਦੀ ਜਾਣਾ ਹੁਣ ਘਰਾਂ।
ਅੱਖ ਤਾਂ ਮਾਰ ਦੇ।
ਓਏ ਅੱਖ ਮਾਰੀ ਸੀ ਉਹਨੂੰ ਤੂੰ? ਉਹਨੂੰ ਅੱਖ ਮਾਰੀ ਸੀ ਤੂੰ?
ਕਿਵੇਂ?
ਤੇਰੇ ਚਪੇੜੇ ਨਹੀਂ ਪਏ? ਤੇਰੇ ਤੇਰੇ ਚਪੇੜੇ ਨਹੀਂ ਪਏ?
ਹਾਂ, ਨੇੜੇ ਮੈਂ ਆਏ ਦੰਦ ਮਾਰਾ।
ਹਾਏ ਓਏ। ਹੂੰ
ਛੇੜ ਦੀ ਮਾਂ ਆ ਉਹ, ਆਹ ਦੇ ਸ਼ੌਲ ਵਾਲੀ।
ਕਿੱਥੇ? ਉਹ ਨਹੀਂ, ਉਹਦਾ ਮੋਹਾਲੀ ਆ
ਹਾਂ, ਨਹੀਂ, ਉਹ ਗਈ ਵੀ ਹੋਊ।
ਨਾ, ਉਹਨੇ ਕੀ ਕਰਨ ਜਾਣਾ ਯਾਰ ਉੱਥੇ, ਹੱਦ ਹੋ ਗਈ।
ਉਹਦੇ ਵਰਗਾ ਮਾਂਦਰਾ ਪੈਂਦਾ ਉਹਦੇ।
ਹੋਰ ਹਰੇ ਦੋ ਹੀ ਬੰਦੇ ਨਿਕਲੇ ਆ, ਚੌਵੀ ਘੰਟੇ ਹੋ ਗਏ।
ਮਰ ਗਏ ਹੋਣਗੇ, ਇੰਨਾ ਟਾਈਮ ਥੋੜੋ ਰਹਿਣਾ ਉਹਨਾਂ ਨੇ। ਵੇਖ ਲਾ,
ਹੂੰ
ਮੈਨੂੰ ਤਾਂ ਫੜਨ ਨਹੀਂ ਦਿੰਦਾ। ਮੈਨੂੰ ਤਾਂ ਕਹਿੰਦਾ ਹਾਂ ਤੂੰ ਸਵੇਰ ਦੀ ਦੇਖੀ ਜਾਂਦੀ ਆ।
ਹੂੰ
ਲੈ ਤੂੰ ਤਾਂ ਸਵੇਰ ਦੀ ਦੇਖੀ ਜਾਂਦੀ ਕਹਿੰਦਾ।
ਹੂੰ
ਲੈ ਮੈਨੂੰ ਕਹਿੰਦਾ ਆਪ ਵੇਖ ਲਾ, ਸਾਰੇ ਕੁੱਲ ਵੱਡਾ ਕੁੱਲ ਦੇਖਦਾ, ਫਿਰ ਫਿਰ ਦੱਸਦਾ ਮਗਰੋਂ।
ਹੂੰ
ਲੈ ਗੱਲ ਕਰੇ ਨੂੰ ਐ ਨੱਪ ਦੇਵੇ, ਆਪਦੇ ਆਪ ਵੀ ਬਣਾਵੇ ਨਾ ਆਪਦੀ ਨਾਲ, ਫਿਰ ਪਤਾ ਲੱਗੇ।
ਉਹਦਾ ਮੈਸ ਪੂਜਾ ਸੁਣੀ ਜਾਂਦਾ,
ਹਾਂ ਹਾਂ,
ਹੂੰ
ਮੈਸ ਪੂਜਾ ਸੁਣੀ ਜਾਂਦਾ ਡੈਡੀ ਤਾਂ।
ਲੈ
ਲੈ।
ਲੈ ਆ ਅੱਜ ਹੀ ਸੁਣ ਲਿਆ ਮੈਂ ਤਾਂ, ਅੱਜ ਦੇਖਿਆ ਹੀ ਅੱਜ ਆ।
ਹੂੰ
ਹੂੰ ਦੇਖਿਆ,
ਲੈ ਕਿਉਂ
ਹੈ
ਸਾਰਾ ਦਿਨ ਦੀ ਦੇਖਦੀ ਆ ਇਹ।
ਲੈ ਦੇਖਿਆ ਇੰਦਰਜੀਤ, ਮੈਂ ਮੈਂ ਤਾਂ ਸਾਗ ਨੂੰ ਚਿੰਬੜੀ ਰਹੀ, ਫਿਰ ਮੈਂ ਪਿੰਨੀਆਂ ਵੱਟੀਆਂ, ਕਿਹੜੇ ਵੇਲੇ ਵੇਖ ਲਿਆ ਮੈਂ।
ਹਾਂ ਹੂੰ
ਫੇਰ ਮੈਂ ਤੱਕ ਗੇੜਾ ਦੇਣ ਉੱਠ ਗਈ।
ਲੈ ਗਾਂਹ ਵੀ ਕਰ ਲੋ ਹੁਣ, ਸੀਟ ਹੀ ਮਰਾਈ ਜਾਣੀਆਂ
ਸੀਟੀਆਂ ਹੀ ਮਾਰਨੀਆਂ ਤਾਂ ਹੁਣ ਸਿੱਖਦਾ ਏ, ਸਿੱਖਦਾ ਹੁਣ ਤੇਰਾ ਪਿਓ।
ਹੈਂ। ਕੀ ਛੱਡਤੀਆਂ?
ਨਰਕ ਪੂਜਾ ਜੀ ਨੂੰ ਤਾਂ ਬਹਿੰਦੇ ਦੇਖਣ ਲੱਗ ਗਿਆ, ਹੁਣ ਉਹ ਬੋਲੀਆਂ ਵਾਲੀਆਂ ਬਹਿੰਦੇ ਹੀ ਬੰਦ ਕਰਤਾ।
ਕਿਹਨੂੰ? ਕਿਹੜੀ ਪੂਜਾ?
ਨਰਕ ਪੂਜਾ ਕੀ
ਮਿਲਕ ਪੂਜਾ ਥੋੜੋ, ਮੈਸ ਪੂਜਾ।
ਮੈਸ ਪੂਜਾ ਨੂੰ ਤਾਂ ਬਹਿੰਦੇ ਦੇਖਣ ਲੱਗ ਗਿਆ ਤੇ ਆ ਬੋਲੀਆਂ ਵਾਲੀਆਂ ਨੂੰ ਬੰਦ ਵੀ
ਹਾਂ,
ਨਾ ਦੇਖ, ਇੱਧਰ ਦੇਖ,
ਕਰਤਾ।
ਮਿਲਕ ਪੂਜਾ,
ਇੱਧਰ ਹੱਥ 'ਚ ਦੇਖਦਾ ਇੱਥੇ।
ਦੇਖਾ ਫੜਾ ਤਾਂ ਸਹੀ।
ਨਹੀਂ ਨਹੀਂ, ਇੱਥੇ ਦੇਖ, ਇਹ ਕੇਕ ਦੇਖ ਪਾਉਂਦਾ ਖਰਬੂਜੇ ਦਾ।
ਨਾ ਨਾ, ਮੈਂ ਨਹੀਂ ਖਰਬੂਜਾ ਦੇਖਣਾ, ਜਾ ਖਾ ਲਾ ਤੂੰ, ਖਾ ਲਾ ਤੂੰ, ਫੜ ਲੈ ਇਹਨਾਂ ਤੋਂ ਦੇ ਦੇ, ਤੂੰ ਕਿ ਭਾਈ ਦੇ ਦੇ, ਦੋ ਦੋ ਫੜ ਗਿਆ।
ਮਿਲਕ ਕੇ ਮਿਲਕ ਪੂਜਾ।
ਖਾ ਲਾ ਨਰਕ ਪੂਜਾ।
ਲੈ
ਨਾ ਬਸ ਨਾ
ਔਖੇ ਵੇਲੇ ਕੰਮ ਆਊਗੀ।
ਨਾ ਔਖੇ ਵੇਲੇ ਕੰਮ ਪਤਾ ਨਹੀਂ, ਇਹ ਤਾਂ ਹੀ ਤਾਂ ਦੇਖਦਾ ਸਾਰਾ।
ਅੱਜ ਨਹੀਂ ਹਟਦਾ ਡੈਡੀ।
ਮੈਨੂੰ ਤਾਂ ਇੰਨਾ ਇੰਨਾ ਤਾਂ ਮੈਂ ਦੇਖਦੀ ਨਹੀਂ ਜਿੰਨਾ ਇਹ ਦੇਖਦਾ।
ਹੂੰ
ਮੈਨੂੰ ਤਾਂ ਇੰਨਾ ਪਤਾ ਨਹੀਂ ਲੱਗਦਾ। ਮੈਂ
ਨਾ ਪਤਾ ਕਿਉਂ ਨਹੀਂ, ਤੂੰ ਵੀ ਨਹੀਂ ਛੱਡਦੀ ਨਾਟਕ ਕੋਈ।
ਨਰਕ ਪੂਜਾ ਜੀ ਤਾਂ ਮੈਂ ਅੱਜ ਹੀ ਦੇਖੀ ਆ ਇਹ।
ਲੈ ਛੱਡਦੀ ਤੂੰ ਵੀ ਨਹੀਂ, ਜਿਹੜਾ ਕੁਛ ਮੂਹਰੇ ਆ ਗਿਆ ਸਾਰਾ ਦੇਖਣਾ ਦੋ ਦੋ ਵਾਰੀ।
ਦੇਖਣਾ ਤਾਂ ਪੂਰਾ ਹੀ ਹੁੰਦਾ ਮੇਰਾ, ਪਰ ਮੈਂ ਆਏ ਇਹਦੇ
ਆਓ ਚੱਕ, ਆਓ ਲੈ ਬੋਲੀਆਂ ਆ ਗਈਆਂ। ਲੈ ਚੱਕ, ਸੁਣ ਲੈ ਬੋਲੀਆਂ।
ਲੈ ਭੈਣਾਂ ਮਿਲਣ ਨੂੰ ਆਈਆਂ।
ਗੀਤ ਆ।
ਮਿਲਕ ਪੂਜਾ ਚੱਕ।
ਮੈਂ ਨਾਟਕ ਦੇਖਣਾ।
ਕਰ ਜਾ।
ਮੈਂ ਖੜਦਾ ਕਿ ਮੇਰਾ ਨਾਟਕ ਲੰਘੀ ਜਾਂਦਾ ਫਿਰ ਫਿਰ।
ਹੂੰ ਚੱਲ।
ਹੂੰ
ਹੂੰ
ਕੀ ਸੁਣਾ?
ਇੱਕ ਨਵਾਂ ਕਾਨੂੰਨ ਪਾਸ ਕਰਤਾ,
ਹਾਂ, ਕਾਹਦਾ?
ਭੀਖ ਮੰਗਣ ਵਾਲਿਆਂ ਨੂੰ ਤੇ ਭੀ ਉਹਨਾਂ ਨੂੰ ਭੀਖ ਦੇਣ ਵਾਲੇ ਬੰਦਿਆਂ ਨੂੰ ਜੇਲ੍ਹ ਹੋ ਸਕਦੀ ਆ, ਜੇਲ੍ਹ ਹੋ ਸਕਦੀ ਆ।
ਹਾਂ ਹਾਂ ਹੂੰ ਹਾਂ ਕਰ ਦੇ ਲੰਘ ਜਾਣਾ, ਫੜਾ ਦੇ ਮੈਨੂੰ।
ਉਹ ਚੱਕ ਭੈਣ ਦੇ।
ਤੇ ਗਾਲ ਤੋਂ ਬਿਨਾਂ ਤੈਨੂੰ ਗੱਲ ਨਹੀਂ ਆਉਂਦੀ ਤੈਨੂੰ?
ਮੈਂ ਜਬ ਕਰਾਂ
ਸਿਆਣਾ ਬਿਆਣਾ ਹੋਇਆ ਮੈਂ ਤੂੰ।
ਉਹ ਨਹੀਂ ਸੰਗ ਲਾਉਂਦੀ,
ਹਾਂ, ਗਾਲ ਕੱਢਦਾ ਹਰੇਕ ਗੱਲ ਨਹੀਂ।
ਇਹਨੂੰ ਸੰਗ ਨਹੀਂ ਆਉਂਦੀ।
ਜਿਵੇਂ ਜਿਵੇਂ ਹੁਣ ਬੁਢੇਪਾ ਆਉਂਦਾ, ਉਵੇਂ ਉਵੇਂ ਗਾਲਾਂ ਸਿੱਖਦਾ, ਹੁਣ ਕੱਢਦਾ ਦੰਦ ਜੇ ਹੁਣ।
ਚੰਗਾ, ਚੁੱਪ ਕਰ ਜਾ।
ਚੁੱਪ ਕਰ ਜਾ, ਤੈਨੂੰ ਸ਼ਰਮ ਨਹੀਂ ਆਉਂਦੀ ਤੇਰੇ ਗਾਲਾਂ ਕੱਢਦਾ?
ਲੈ ਲੈ ਆ ਦੇ, ਹੁਣ ਇਹਨੇ ਨਾਟਕ ਲਾ ਲਿਆ।
ਅਹ ਬੁੜਾ ਹੋ ਗਿਆ ਹੁਣ ਤੂੰ। ਲੈ ਹੁਣ ਗੱਲ ਟਾਲਦਾ।
ਚੱਕ ਲੱਗ ਗਈ ਹੁਣ ਇਹ ਉਂਗਲਾਂ ਮਾਰਨ ਲੱਗ ਗਈ ਤਾਂ ਨੂੰ। ਚਲੋ ਜੀ।
ਲੈ ਆਉ
ਉਹ
ਚੱਕ ਲਾ।
ਉਹ
ਲੈ ਲੈ ਲਾ ਅੰਬਾ ਆ ਸਿਆਪਾ ਜਿਹੜਾ ਕੁੰਡਲ ਇੱਥੇ ਲਿਆ ਕੇ ਉਹਨੂੰ ਲਾਵੋ। ਲਾ ਆ ਕੁੰਡਲ ਹੋ ਗਿਆ। ਲਾ ਸਹੁਰੇ ਨੂੰ ਕੰਜਰ ਆਖਦੀ ਆ, ਉਹਦੇ ਪਿਓ ਨੂੰ ਬਾਪੂ ਆਖਦੀ ਆ। ਲੈ ਆ ਸੁਣ ਲਾ,
ਡੈਡੀ ਆਖਦੀ ਆ।
ਸਹੁਰੇ ਨੂੰ ਕੰਜਰ ਕਹਿੰਦੀ ਆ। ਸਹੁਰੇ ਕੰਜਰ ਬਣਾ ਦਿੰਦੀਆਂ ਥੇੜਨੇ ਦੀਆਂ, ਇਹਨਾਂ ਨੂੰ ਅਕਲ ਨਹੀਂ ਮੌਤ ਨਹੀਂ ਜਿਹੜਾ ਵੱਡੀਆਂ ਨੂੰ ਇਹੋ ਜਿਹੀ ਗੱਲ ਕਹਿੰਦੀਆਂ ਨੂੰ। ਆਹ ਦੇ।
ਹਾਂਜੀ, ਸੋ ਉਮੀਦ ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Love you, bye bye.
Bye bye.